ਤਾਂ ਦੋ ਧਿਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਲੜਾਈ ਹੁੰਦੀ ਹੈ ਜਿਸ ਨੂੰ ਦੇਖ ਕੇ ਹਰ ਕਿਸੇ ਦੀ ਰੂਹ ਤੱਕ ਕੰਬ ਜਾਂਦੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਨੇ ਜਿਹੜੀਆਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਇਹ ਗੁਆਂਢੀ ਹੁੰਦੇ ਨੇ ਆਪਸ ਦੇ ਵਿੱਚ ਤੇ ਇਹਨਾਂ ਦੀ ਪੁਰਾਣੀ ਰੰਜਿਸ਼ ਹੁੰਦੀ ਹੈ, ਜਿਸ ਦੇ ਚਲਦਿਆਂ ਪਹਿਲਾਂ ਤਾਂ ਇਹਨਾਂ ਦੇ ਵਿਚਕਾਰ ਬਹਿਸ ਹੁੰਦੀ ਹੈ ਤੇ ਬਹਿਸ ਇਸ ਤਰੀਕੇ ਦੇ ਨਾਲ ਵੱਧ ਜਾਂਦੀ ਹੈ ਕਿ ਇੱਕ ਦੂਜੇ ਦੇ ਉੱਤੇ ਇੱਟਾਂ ਤੇ ਪੱਥਰਾਂ ਦੇ ਨਾਲ ਵਾਰ ਕਰਨ ਲੱਗ ਜਾਂਦੇ। ਹਾਲਾਂਕਿ ਲੋਕਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਹੈ, ਪਰ ਇਹ ਨੇ ਜਿਹੜੇ ਕਿਸੇ ਦੀ ਵੀ ਨਹੀਂ ਸੁਣਦੇ। ਤਾਂ ਬਿਲਕੁਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਹੈ, ਜਿੱਥੇ ਦੋ ਧਿਰਾਂ ਦੇ ਵਿੱਚ ਜ਼ਬਰਦਸਤ ਲੜਾਈ ਹੁੰਦੀ ਹੈ ਤੇ ਇੱਕ ਦੂਜੇ ਦੇ ਉੱਤੇ ਇੱਟਾਂ ਪੱਥਰ ਨੇ ਜਿਹੜੇ ਵਰਾਏ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਇੱਥੇ ਜਦੋਂ ਇੱਕ ਧਿਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪੂਰੀ ਗੱਲਬਾਤ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਗੁਆਂਢੀਆਂ ਦੀ ਆਪਸ ਦੇ ਵਿੱਚ ਰੰਜਿਸ਼ ਹੁੰਦੀ ਹੈ ਤੇ ਰੰਜਿਸ਼ ਤੇ ਚੱਲਦੇ ਉਹਨਾਂ ਦੀ ਇਸ ਤਰੀਕੇ ਦੇ ਨਾਲ ਲੜਾਈ ਹੋ ਜਾਂਦੀ ਹੈ ਕਿ ਇੱਕ ਦੂਜੇ ਦੀ ਜਾਨ ਲੈਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਕੀ ਕਹਿਣਾ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਹੈ ਜਿਹੜੀ ਤੁਸੀਂ ਆਪ ਹੀ ਸੁਣ ਲਵੋ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਜੀਵਨ ਲਾਲ ਜੀ ਮੇਰਾ ਨਾਮ ਆ ਜੀ।
ਕੀ ਮਾਮਲਾ ਕੀ ਹੈ ਸਰ ਇੱਥੇ?
ਮਾਮਲਾ ਸਰ ਇਹ ਹੈ ਕਿ ਸਾਡਾ ਗਵਾਂਢ ਮੱਠਾ ਹੈਗਾ, ਸਾਡੇ ਨਾਲ ਖੁੰਦਕ ਖਾਂਦਾ ਆ ਜੀ। ਹਰੇਕ ਵਾਰੀ ਬੋਤਲਾਂ ਤੋੜ ਗਿਆ, ਹੁਣ ਇਸ ਵੇਲੇ ਬੋਤਲਾਂ ਤੋੜ ਗਿਆ, ਕਦੀ ਸਾਡੇ ਗੱਡੀਆਂ ਤੋੜ ਜਾਂਦਾ, ਕਦੀ ਕੁਛ ਕਰ ਜਾਂਦਾ, ਕਦੀ ਧਮਕੀਆਂ ਦਿੰਦਾ ਫੋਨਾਂ 'ਤੇ।
ਇਹ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ ਇਹਨਾਂ ਦੇ ਨਾਲ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ, ਬਸ ਇਹੀ ਹੈ ਕਿ ਆਂਢ ਗੁਆਂਢ ਹੈਗਾ, ਬਸ ਖੁੰਦਕ ਖਾਂਦਾ ਸੀ, ਬੁਲਾਣਾ ਬੁਲਾਣਾ ਸਾਡੀ ਬੁਲਾਉਂਦੇ ਨੇ।
ਨਾਮ ਕੀ ਹੈ ਉਹਨਾਂ ਦਾ?
ਲੱਕੀ ਠਾਕੁਰ।
ਹੋਰ ਕੌਣ ਹੈ?
ਤੇ ਤੁਹਾਡਾ ਕੀ ਨਾਮ ਆ?
ਲੱਕੀ ਠਾਕੁਰ, ਮਨਮੋਹਨ ਲਾਲ, ਸੋਨੂ ਉਹ ਨਾਮ ਛੋਟਾ, ਲਵਲੀ ਠਾਕੁਰ, ਵਿਸ਼ਾਲ, ਇੱਕ ਬੋਂਗਾ ਹੈਗਾ ਔਰ ਅਣਪਛਾਤੇ ਮੁੰਡੇ ਹੈਗੇ ਸੀ, 20-25 ਜਣੇ ਹੈਗੇ ਸੀ। ਬੋਤਲਾਂ ਬੋਤਲਾਂ ਮਾਰ ਕੇ ਗਏ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਿਹੜਾ ਇਹ ਹਮਲਾ ਕੀਤਾ ਇਹਨਾਂ ਨੇ ਆ ਕੇ?
ਇਹ 5 ਕੁ ਵਜੇ ਦਾ ਟਾਈਮ ਹੈਗਾ ਜੀ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਕੋਲ ਅਸੀਂ ਇਹੀ ਮੰਗ ਕਰਨਾ ਚਾਹੁੰਦੇ, ਅਸੀਂ 3-4 ਪਰਚੇ ਦੇ ਤੇ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਬਸ ਉਹ ਫੜਿਆ ਹੀ ਨਹੀਂ ਜਾਂਦਾ ਉਹਨਾਂ ਕੋਲੋਂ, ਬਸ ਇਹੀ ਕਹਿੰਦੇ ਅਸੀਂ ਲੋਕੇਸ਼ਨ ਚੱਕੀ ਆ, ਲੋਕੇਸ਼ਨ ਚੱਕੀ ਆ, ਬਸ ਇਹੀ ਕਰਦੇ ਪਏ ਬਸ। ਕਾਰਵਾਈ ਕੋਈ।
ਤੇ ਰਹਿਣ ਵਾਲੇ ਇੱਥੇ ਮਹੱਲੇ ਦੇ ਹੀ ਨੇ ਇਹ?
ਹਾਂਜੀ, ਇਹ ਮਹੱਲੇ ਦੇ ਹੀ ਆ, ਰਹਿਣ ਵਾਲੇ ਇੱਥੇ ਦੇ ਹੀ ਆ, ਉੱਦਾਂ ਪਿੱਛੋਂ ਉੱਥੇ ਦੇ ਆ, ਹਿਮਾਚਲ ਦੇ।
ਹਾਂਜੀ ਸਰ, ਕੀ ਮਾਮਲਾ ਹੈ ਜਿਹੜਾ ਇੱਥੇ ਲੜਾਈ ਹੋਈ ਹੈ ਮਖਦੂਮਪੁਰੇ 'ਚ?
ਇੱਥੇ ਮਖਦੂਮਪੁਰਾ ਅਸੀਂ ਇੱਥੇ ਆਏ ਹਾਂ ਅਸੀਂ ਤੇ ਜੀਵਨ ਲਾਲ ਨੇ ਦਿੱਤੀ ਹੈ ਦਰਖਾਸਤ। ਇਹ ਜਿਹੜਾ ਲੱਕੀ ਠਾਕਰ ਆ, ਇੱਕ ਸੋਨੂ ਆ, ਇੱਕ ਮਨਮੋਹਨ ਲਾਲ ਆ, ਇੱਕ ਵਿਸ਼ਾਲ ਆ, ਇਹਦੇ ਨਾਲ ਹੋਰ ਹੈਗੇ ਸੀ ਤਿੰਨ ਚਾਰ ਬੰਦੇ। ਤੇ ਪਹਿਲਾਂ ਆਪਸ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਸੀ, ਹੁਣ ਬਾਅਦ ਵਿੱਚ ਫਿਰ ਇਹਨਾਂ ਦਾ ਮਨਮੁਟਾਵ ਹੋ ਗਿਆ। ਅੱਗੇ ਇਹਨਾਂ ਨੇ ਕੋਈ
ਸਰ, ਇਹ ਜਿਹੜੀਆਂ ਬੋਤਲਾਂ ਬੋਤਲਾਂ ਚੱਲੀਆਂ ਨੇ ਇੱਥੇ ਪੂਰੇ ਮਹੱਲੇ ਦੇ ਵਿੱਚ, ਤੇ ਬੰਦੇ ਕੋਈ ਅਰੈਸਟ ਕੀਤੇ ਗਏ ਆ?
ਭੱਜ ਗਏ ਨੇ ਬੰਦੇ ਮੌਕੇ ਤੋਂ।
ਕੋਈ ਸੀਸੀ ਫੁਟੇਜ ਮਿਲੀ ਇਹਨਾਂ ਦੀ?
ਦਰਖਾਸਤ ਹਾਂ ਲਈ ਹੈ, ਛੁੱਟੀ ਇੱਕ ਫੁਟੇਜ ਲਈ ਹੈ,
ਤਾਂ ਸਰ, ਇੱਕ ਕਾਰਵਾਈ ਜਿਹੜੀ ਹੁਣ ਕੀ ਕਰੋਗੇ ਤੁਸੀਂ ਇਸ ਬਾਰੇ?
ਦਰਖਾਸਤ ਲੈ ਲਈ ਹੈ, ਦੇਖਦੇ ਹਾਂ।